ਛੇ ਪੋ ਨੂੰ ਕੀ ਹੋਇਆ ਸੀ? ਅੱਜ ਦਾ ਇਤਿਹਾਸ ਕੀ ਸੀਗਾ? ਨਹੀਂ, ਮੈਨੂੰ ਵੀ ਨਹੀਂ ਪਤਾ। ਸਾਨੂੰ ਵੀ ਨਹੀਂ ਪਤਾ। ਆਜੋ ਆਪਾਂ ਮਨਰੀਤ ਦੀਦੀ ਹੋਣਾਂ ਕੋਲੋਂ ਪੁੱਛ ਕੇ ਆਉਂਦੇ ਹਾਂ। ਚਲੋ। ਮਨਰੀਤ ਦੀਦੀ, ਤੁਹਾਨੂੰ ਪਤਾ ਹੈ 6 ਪੋਹ ਦੇ ਦਿਨ ਇਤਿਹਾਸ ਕੀ ਹੋਇਆ ਸੀ?
ਹਾਂਜੀ, ਅੱਜ 6 ਪੋਹ 20 ਦਸੰਬਰ ਨੂੰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਜੀ ਦਾ ਕਿਲ੍ਹਾ ਛੱਡਿਆ ਸੀ ਅਤੇ ਕਾਫਲਾ ਅਜੇ ਕੁਛ ਹੀ ਦੂਰ ਪਹੁੰਚਿਆ ਅਤੇ ਪਹਾੜੀ ਰਾਜਿਆਂ ਤੇ ਮੁਗਲ ਫੌਜਾਂ ਨੇ ਗੁਰੂ ਦੇ ਜੱਥੇ ਤੇ ਹਮਲਾ ਕਰ ਦਿੱਤਾ। ਉਹਨਾਂ ਨੇ ਆਪਣੀਆਂ ਸਾਰੀਆਂ ਕਸਮਾਂ ਤੋੜ ਕੇ ਗੁਰੂ ਜੀ ਦੇ ਜੱਥੇ ਤੇ ਵਾਰ ਕਰ ਦਿੱਤਾ।
ਦਸ਼ਮੇਸ਼ ਪਿਤਾ ਜੀ ਨੇ ਭਾਈ ਜੈਤਾ ਜੀ ਦੇ ਕੁਝ ਕੁ ਸੌ ਸਿੰਘਾਂ ਨੂੰ ਪਿੱਛੇ ਮੁਕਾਬਲਾ ਕਰਨ ਲਈ ਛੱਡ ਦਿੱਤਾ ਤੇ ਆਪ ਸਰਸਾ ਵੱਲ ਵਧ ਪਏ ਤੇ ਉੱਥੇ ਫੌਜਾਂ ਨੇ ਡਟ ਕੇ ਮੁਕਾਬਲਾ ਕੀਤਾ ਤੇ ਫੌਜਾਂ ਦਾ ਕਾਫੀ ਨੁਕਸਾਨ ਵੀ ਹੋਇਆ ਸੀ।
ਸਰਸਾ ਨਦੀ ਕੰਢੇ ਤੇ ਰਾਤ ਵੇਲੇ ਯੁੱਧ ਹੋਇਆ ਤੇ ਯੁੱਧ ਦੇ ਸਮੇਂ ਮੀਂਹ ਵੀ ਪੈਣਾ ਸ਼ੁਰੂ ਹੋਇਆ। ਸਰਸਾ ਪੂਰੇ ਵਹਾਅ ਵਿੱਚ ਸੀ ਤੇ ਕਈ ਸਿੰਘਾਂ ਨੇ ਕੋਸ਼ਿਸ਼ ਕੀਤੀ ਸਰਸਾ ਪਾਰ ਕਰਨ ਦੀ, ਪਰ ਸਿੰਘ ਰੁੜ੍ਹ ਪਏ। ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਵਿੱਚ ਵਿਛੋੜਾ ਪੈ ਗਿਆ, ਜੋ ਮੁੜ ਕੇ ਇਕੱਠਾ ਨਾ ਹੋ ਸਕਿਆ।
ਗੁਰੂ ਜੀ ਅਤੇ ਵੱਡੇ
ਜਿੱਥੋਂ ਕਾਫਲਾ ਲੰਘਿਆ
ਸਾਹਿਬਜ਼ਾਦਾ ਜੁਝਾਰ ਸਿੰਘ 40 ਕੁ ਸਿੰਘਾਂ ਨੂੰ ਲੈ ਕੇ ਸਰਸਾ ਨਦੀ ਪਾਰ ਕਰ ਗਏ। ਗੁਰੂ ਜੀ ਅਤੇ ਵੱਡੇ ਸਾਹਿਬਜ਼ਾਦੇ ਤਕਰੀਬਨ 40 ਕੁ ਸਿੰਘਾਂ ਨਾਲ ਸਰਸਾ ਨਦੀ ਪਾਰ ਕਰ ਗਏ, ਜਦਕਿ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦੇ ਸਰਸਾ ਦੇ ਕਿਨਾਰੇ ਤੇ ਮੁਗਲ ਰਸੋਈਏ ਨੂੰ ਮਿਲ ਪਏ ਅਤੇ ਉਹਨਾਂ ਦੇ ਘਰ ਚਲੇ ਗਏ। ਸਾਹਿਬਜ਼ਾਦਿਆਂ ਦੀ ਮਾਤਾ, ਮਾਤਾ ਸਾਹਿਬ ਕੌਰ
ਉੱਗਦੀਆਂ ਰਹਿਣੀਆਂ ਵੇ, ਬਾਜਾਂ ਵਾਸਤੇ ਛੋਟਾ ਅਸਮਾਨ ਪੈ ਜੂ। ਜਿਹੜਾ ਗੁਰਾਂ ਨੇ ਸ਼ਬਦ ਆਬਾਦ ਕੀਤਾ, ਲੱਖਾਂ ਸਾਲਾਂ ਦੇ ਬਾਅਦ ਵੀ ਗਾਓਗੇ ਵੇ।